ਕਾਲ ਸਾਰਿਆਂ ਨੂੰ, ਸ਼ੁਰੂਆਤ ਕਰਦੇ ਹਾਂ ਨਵੇਂ ਵਲੋਗ ਦੇ ਵਿੱਚ। ਤੇ ਮੈਂ ਤੇ ਹੁਣੇ ਪਿੰਡੋਂ ਘਰੇ ਅਹ ਘਰੇ ਆਇਆ ਵਾਂ, ਤੇ ਬਾਕੀ ਮੈਂ ਪਿੰਡੋਂ ਤੁਰਨ ਲੱਗਿਆ ਵਲੋਗ ਬਣਾਇਆ ਸੀ, ਮੈਂ ਕਲਿੱਪਾਂ ਐਡ ਕਰਦੀਆਂ, ਦੇਖ ਲਓ ਤੁਸੀਂ ਸਾਰੇ ਜਣੇ। ਲੈ ਵੀ ਇਹਨੂੰ ਬੜੀ ਪਈ ਹੋ ਕਿ ਮੈਨੂੰ ਸਕੂਟਰੀ ਚਲਾਉਣ ਦੇ ਦੋ ਬਸ। ਇੱਧਰ ਨੂੰ ਲੈ ਜਾ।
ਸਿੱਧਾ ਇੱਧਰ ਕੁੱਤਾ ਹੀ ਆ।
ਆਹੋ ਇੱਧਰ ਨੂੰ ਜਾਣ ਦੇ, ਜਾਣ ਦੇ, ਕਹਿਣ ਨਹੀਂ ਕਹਿੰਦੇ ਕੋ। ਇੱਧਰ ਨੂੰ ਲੈ ਵੀ ਸਿੱਧਾ ਹੀ ਲੈ ਚੱਲੇ। ਉਹ ਇੱਧਰ ਕਿੰਨਾ ਗੰਦ ਹੋਇਆ ਇੱਥੇ ਹਨਾ,
ਹੈਂ?
ਇੱਧਰਲੇ ਪਾਸੇ ਬਹੁਤ ਛੱਪੜ ਜਿਹਾ ਗੰਦਾ ਆ। ਚਲਾ ਲਾ, ਚਲਾ ਲਾ ਹੁਣ, ਚਲਾ ਹੁਣ, ਮੈਂ ਮਗਰ ਬੈਠਾ। ਲੈ ਮੁੰਡੇ ਨੂੰ ਮੈਂ ਸਕੂਟਰੀ ਜਾ ਸਿਖਾ ਦਈਏ। ਰਾਤੀ ਵੀ ਕਹਿਣਾ, ਹੁਣ ਫੇਰ ਸਵੇਰੇ ਸਵੇਰੇ ਕਹਿਣਾ ਚੱਲੇ ਆ ਆਪਾਂ ਘਰੇ, ਕਿਉਂਕਿ ਮੈਂ ਵੀ ਜਾਣਾ ਸਕੂਲੇ, ਹਜੇ ਪੱਕਾ ਕੱਚਾ ਪੱਕਾ ਪਤਾ ਨਹੀਂ ਆ, ਤੇ ਹਜੇ ਮੈਂ ਵੀ ਜਾਣਾ ਸਕੂਲੇ। ਤੇ ਬਾਕੀ ਦੇਖਦੇ ਆ ਕੀ ਬਣਦਾ। ਇੱਧਰ ਨੂੰ ਪਾ ਹੌਸਲਾ, ਉਹ ਹੌਲੀ ਰੇਸ ਦੇ, ਇੱਧਰ ਨੂੰ ਜਾਣ ਦੇ। ਹਾਂ ਹਾਂ, ਜਾਣ ਦੇ, ਜਾਣ ਦੇ, ਜਾਣ ਦੇ। ਲੈ ਮੈਂ ਚੱਲ ਮੁੰਡੇ ਨੂੰ ਸਕੂਟਰੀ ਜਾ ਸਿਖਾ ਦਈਏ, ਤੇ ਵਿਸ਼ਾਲ ਨੇ ਵੀ ਨਾਲ ਹੀ ਚੱਲ ਜਾਣਾ, ਕਿਉਂਕਿ ਉਹਨੇ ਵੀ ਜਾਣਾ ਕੰਮ ਤੇ, ਉਹਨੂੰ ਬਟਾਲੇ ਚੁੰਗੀ ਤੇ ਤਾਰ ਦਾਂਗੇ ਆਪਾਂ। ਜਾਂਦੇ ਜਾਂਦੇ ਜਾਂਦੇ। ਆਪੇ ਮਾਮੀ ਨੇ ਵੀਡੀਓ ਵੇਖ ਲੈਣੀ ਹੁਣ ਵੀ ਚਲਾ ਲੈਂਦਾ ਮੁੰਡਾ ਮੇਰਾ ਸਕੂਟਰੀ। ਲੈ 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 ਦੇ ਆ ਭਜਾ ਮਾੜੀ ਆ। ਆਹ ਗਲੀ ਹੈਗੀ, ਆਹ ਗਲੀ ਆ।
ਨਹੀਂ, ਸਿੱਧਾ ਹੈਂਡਲ ਜਿਹਾ ਫੜ ਲਈ ਹੁਣ।
ਜਾਣ ਦੇ, ਚਲਾ ਤੇ ਚਲਾ ਤੇ ਚਲਾ ਯਾਰ, ਜਦੋਂ ਤੈਨੂੰ ਮੈਂ ਕਹਿਣਾ ਮੈਂ ਹੈਂਡਲ ਫੜ ਲੂੰਗਾ।
ਫੋਨ ਫੜਿਆ ਤੂੰ ਹੱਥ 'ਚ।
ਕੋਈ ਗੱਲ ਨਹੀਂ, ਮੈਂ ਫੜ ਲੈਣਾ ਹੈਂਡਲ। ਮੈਂ ਚੱਲਾਂ ਜ਼ਿਆਦਾ ਜਾਣਾ ਹੀ ਨਾਲ।
ਚੰਗਾ। ਮੁੜ ਕੇ ਲੈ ਜੀ ਗਈ
ਕਹਿੰਦਾ ਗਾੜੀ ਆਨੰਦਪੁਰ ਚੱਲਾਂ। ਚਲੋ ਚਲੋ ਚਲੋ। ਹੁਣ ਮੈਂ ਤੇ ਹੀਰਾ ਦੇ ਨਾਲ ਵਿਸ਼ਾਲ ਜਾਣ ਡੇ ਆ, ਤੇ ਇੱਧਰ ਵੇਖ ਕਿੰਨੀ ਤੇਜ਼ ਕਰਦੇ ਸਕੂਟਰੀ। ਯਾਰ ਹੌਲੀ ਚਲਾ ਲਾ, ਕਿਤੇ ਨਹੀਂ ਲੇਟ ਹੁੰਦਾ ਕੰਮ ਤੋਂ।
ਟਾਈਮ ਇਹ ਨਾ ਕੀ ਹੋਣ ਡਿਆ ਵਾ ਉਦੋਂ
ਟਾਈਮ ਬੜਾ ਹੋ ਗਿਆ ਯਾਰ, ਮੁੰਡੇ ਨੇ ਕੰਮ ਤੇ ਜਾਣਾ। ਫੇਰ ਵੀ ਹਵੇਲੀ ਜੰਨੇ ਜੈਸੀ ਕੱਢਣੀ ਹੁੰਦੀ ਆ।
ਉਦੋਂ ਦੇ ਉਦੋਂ ਰਾਤ ਨੂੰ ਤੇ ਇੱਕ ਵਜੇ ਨਾਲ ਸੁੱਤਾ ਸੀ।
ਗਾੜੀ ਕਹਾਂ ਬੈਂਕ ਦਾ ਮੈਨੇਜਰ ਲੱਗਾ ਨਾ ਜਿਹੜਾ ਲੇਟ ਹੋ ਚੱਲਾ ਵਾ। ਅਸੀਂ ਵੀ ਇੱਧਰ ਆਏ ਆ, ਨੌ ਦਸ ਦਸ ਵਜੇ ਜਾਈਦਾ, ਫਿਰ ਵੀ ਕਹਿੰਦੇ ਆ ਵੀ ਟਾਈਮ ਨਾਲ ਆਇਆ ਕਰੋ, ਮੈਂ ਨਹੀਂ ਆਇਆ ਜਾਂਦਾ।
ਨਹੀਂ ਰਾਤ ਦੇ ਦਸ ਜਦੋਂ ਮੱਥਾ ਟੇਕਣ ਜਾਵਾਂਗੇ। ਹੋਲੇ ਮਹੱਲੇ ਤੋਂ ਬਾਅਦ ਮੇਲਾ ਲੱਗਦਾ ਨਾ ਇੱਥੇ।
ਤੇ ਕਬੱਡੀ ਕੱਪ ਹੁੰਦਾ ਹੁੰਦਾ ਬੜਾ ਬੜਾ ਤਕੜਾ ਦੋਸਤੋ, ਹੁਮ ਹੁਮ ਆ ਕੇ ਪਹੁੰਚਿਓ ਗੁਰਦੁਆਰੇ ਪਿੰਡ ਦੇ।
ਹੈਂ, Home delivery ਦੇਣ ਆਏ ਆ।
Home delivery, home delivery.
ਲੈ ਵੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਹਾਂ, ਆ ਜਾਓ ਫਿਰ।
ਅਸੀਂ ਮਾਸੀ ਜੀ
ਹੀਰਿਆ ਕੀ ਹੋਇਆ ਵਾ ਵੀਰ? ਚਾਹ ਪਿਆ ਕੇ ਘੱਲਾਂਗੇ।
ਨੌ ਵੱਜ ਗਏ ਭਰਾਵਾ, ਤੂੰ ਕਹਿ ਕੰਮ ਤੋਂ ਹਟਾ ਦੇਣਾ ਮੈਨੂੰ ਜਾਪਦਾ।
ਨਹੀਂ ਹਟਦੇ, ਨਹੀਂ ਹਟਦੇ, ਕਈ ਮਾੜਾ ਕੁ ਟਾਈਮ ਲੱਗ ਗਿਆ ਸੀ, ਪਿੰਡੋਂ ਆਇਆ ਹਾਗੇ।
ਸਾਢੇ ਅੱਠ ਜਾਣਾ ਹੁੰਦਾ, ਨੌ ਵੱਜ ਗਏ ਆ, ਧੁੱਪ ਵੇਲਾ ਕਿੰਨੀ ਚੜ ਗਈ। ਚਾਰ ਸਵੇਰੇ ਕੈਮਰਾ ਘੁਮਾ ਕੇ ਦੱਸੋ ਵੀ ਧੁੱਪ ਅੱਜ ਪੂਰੀ ਲੱਗੀ।
ਧੁੱਪ ਪੂਰੀ ਲੱਗੀ ਭਰਾਵਾ। ਹਾਂ, ਛੁੱਟੀ ਫਿਰ ਅੱਜ ਕੰਮ ਤੋਂ?
ਕਾਦੀ ਛੁੱਟੀ, ਕੰਮ ਤੇ ਜਾਣਾ, ਡਿਊਟੀ is duty. ਹਾਂ
ਉਹ ਤੁਹਾਡੀ ਭਲੀ ਹੋ ਜੇ।
ਓਏ ਆਪਣਾ ਸ਼ੇਰ ਨਾ ਬਾਹਰ ਆ ਜੇ।
ਵਾਲੀ ਉਹ ਕੰਮ ਕਹੇ ਦਾ ਡਿਊਟੀ ਕਹਿਣ ਦੇ। ਆ ਗਲਾਸ ਫੜ ਲਾ ਤੇ ਬਹਿ ਜਾ ਮਗਰ।
ਲੈ ਵੀ ਚੰਗਾ ਮੁੰਡਿਆ, ਆਹੋ ਗਲਾਸ ਫੜ ਲਾ ਏਦਾਂ ਹੀ।
ਏਦਾਂ ਗਲਾਸ ਫੜ ਲਾ, ਕਿੱਧਰ ਰੱਖਣ ਚੱਲਾ ਵਾ?
ਮੈਂ ਗਹਿਣੇ ਪਾ ਆਉਣਾ।
ਕੋਈ ਨੀ ਕਹਿਣੇ ਕਿੱਡਾ ਸੋਨੇ ਦਾ ਕੱਪ ਆ ਨਾ।
ਹੋਰ ਆ ਭਰਾ ਚੱਲੀ, ਕੋਈ ਨਹੀਂ, ਫੇਰ ਕਿਸੇ ਦਿਨ ਆਉਂਗਾ ਮੈਂ।
ਹੀਰਿਆ ਚੱਲਿਆ ਫਿਰ ਯਾਰ।
ਜਾਣਾ ਹੀ ਆ ਉੱਥੇ।
ਚੱਲ ਆਈ ਹੁਣ ਅਨੰਦਪੁਰ ਸਾਹਿਬ।
ਆਹੋ, ਪਰ ਤੇਰੇ ਪੇਪਰ ਆ, ਤੇਰੇ ਪੇਪਰ ਆ ਗਈ ਆ,
ਓਏ ਮੇਰਾ ਤੇ ਕੱਚਾ ਪੱਕਾ ਵਾ। ਹੂੰ ਹੂੰ ਪੇਪਰ ਆ।
ਪੇਪਰ ਆ। ਚੱਲ ਪੇਪਰ ਤੇ ਛੇ ਨੂੰ ਆ, ਆਪਾਂ ਪੰਜ ਨੂੰ ਹੀ ਵਾਪਸ ਆ ਜਾਣਾ।
ਚੱਲ ਕੋਈ ਨਹੀਂ, ਵੇਖੀ ਜਾਊ।
ਪੜ੍ਹਨਾ ਤੂੰ ਕਿਤੇ ਕਿੰਨਾ ਕੁ ਹੁੰਦਾ ਕੰਮ, ਮੂੰਹ ਜ਼ਬਾਨੀ ਪੇਪਰ ਦੇ ਆਈਦੇ ਆ।
ਕਿ ਜਿੰਨਾ ਕਹੀ ਮੂੰਹ ਜਵਾਨੀ ਗਈ ਪੇਪਰ ਦੇ ਆਈ ਆ।
ਲੋਕੀ ਤਾਂ ਐਵੇਂ ਦਿਨ ਰਾਤ ਪੜ੍ਹਦੇ ਰਹਿੰਦੇ ਆ, ਆਪਾਂ ਗਏ ਤੇ ਖਾਲੀ ਪੇਪਰ ਦੇ ਕੇ ਗਾਂਹ ਆ ਗਏ।
ਆ ਆ ਫਿਰ ਬਿਨਾ ਪੜ੍ਹੇ ਕਦੀ ਕਿਸੇ ਨੇ ਪੰਜਾਹ ਪਰਸੈਂਟ ਵੀ ਲਿਆ ਕੇ ਦਿਖਾ ਦਿਓ।
ਉਹ ਤੇਰੀ
ਉਹ ਟਾੜੀ ਵਾਲੀ ਵਾਲੀ ਚਾਹ ਪੈ ਗਈ ਹੱਥ ਤੇ, ਆਹ ਵੇਖ ਲਓ, ਐ ਲੱਗਾ ਕਰਨ ਦੇ ਪੰਜਾਹ ਪਰਸੈਂਟ ਚਾਹ ਪੈ ਗਈ।
ਹੁਣ ਇਹ ਚਾਹ ਵਾਹ ਮਾਮਾ ਸਾਰੀ ਚਾਹ ਨਾ ਭਰ ਲਈ, ਇਹ ਮੱਖੀਆਂ ਬਹਿਣ ਨਾ ਸਾਰੀ ਦਿਹਾੜੀ ਹੁਣ।
ਲੈ ਮੰਮੀ ਡੈਡੀ ਹੁਣੇ ਹੁਣੇ ਆਏ ਕੰਮ ਤੋਂ ਤੇ ਆਉਂਦੇ ਚਾਹ ਪੀਣ ਲੱਗ ਪਏ ਜੀ। ਇੱਧਰ ਹਜੇ ਹੋਰ ਗ- ਨਹੀਂ ਮੁੱਕ ਵੀ ਗਈ। ਮੈਂ ਹਜੇ ਹੋਰ ਗਰਮ ਧਰੀ, ਮੈਨੂੰ ਬੰਦ ਕਰ ਦਿਆ ਕਰਨ। ਨਾਲ ਜੈਕੀ ਵਿਚਾਰਾ ਉਹ ਵੇਖਣ ਡਿਆ ਕਿ ਬਸ ਮੈਨੂੰ ਕੋਈ ਖਾਣ ਨੂੰ ਦੇ ਦੇਣ ਕੋ ਲਾਗੋਂ।
ਆ ਲੈ ਫੜ, ਛਿੱਤਰ ਖਾ ਲਾ। ਕੀ ਬਿਮਾਰੀ ਹੈ ਤੈਨੂੰ ਹੁਣ?
ਕੀ ਲੱਗੇ ਜੇ ਕਰਨਾ?
ਹੂੰ, ਚੌਲ ਲੱਗਾ ਗਰਮ ਕਰਕੇ ਖਾਣ ਭਰਾਵਾ।
ਸੋ ਲੱਗੇ ਗਰਮ ਕਰਕੇ ਖਾਣ, ਨਾਲ ਚਣੇ ਲੱਗੇ ਬਣ ਬਜਰੰਗ ਕੁਲਚੇ ਛੋਲਿਆਂ ਵਾਲਾ।
ਹੂੰ। ਆ ਸਿਰੇ ਬਣਾਏ ਤੂੰ ਇਹਦਾ?
ਹੂੰ, ਸਵੇਰੇ ਬਣਾਏ, ਲੂਣ ਵਾਲੇ ਬਣਾਏ, ਬੜੇ ਸਵਾਦ ਸੀ ਮੰਮੀ, ਮਜ਼ਾ ਆ ਗਿਆ ਖਾ ਕੇ।
ਦੁਕਾਨ ਤੇ ਵੀ ਮੈਂ ਖੜੀ ਆ, ਮੈਂ ਰੋਟੀ ਨੂੰ ਦਿਲ ਨਹੀਂ ਕਰਨਾ ਬੁਖਾਰ ਦਾ ਕਰਕੇ, ਫਿਰ ਮੈਂ ਚੌਲ ਬਣਾ ਕੇ ਲੈ ਗਈ।
ਠੀਕ ਹੈ। ਇਹਦੇ ਹਲਵੇ ਸੀ ਉਹਦਾ ਚੌਲ ਗਰਮ ਹੋਣ ਡੇ, ਇਹਦੇ ਲਾਗੇ ਹਲਵੇ।
ਇਹਨੂੰ ਭੁੱਖ ਲੱਗੀ ਨੇ, ਸਭ ਕੁਝ ਖਾਈ ਜਾਣਾ ਹੁਣ ਵੇਖੀ।
ਹੂੰ ਹਾਂ, ਨਿਊਟਰੀ ਖਾ ਲੈਂਦਾ ਵਾ ਖੁਸ਼ ਹੋ ਕੇ। ਲੈ ਵੀ ਜੈਕੀ ਹੁਣੇ ਹੁਣੇ ਮ- ਕੁੱਤੇ ਮਗਰ ਦੌੜ ਗਿਆ ਸੀ, ਉਹ ਤਿੰਨ ਚਾਰ ਹੈਗੇ, ਹੁਣੇ ਇਹਨੂੰ ਦੰਦ ਲੱਗ ਗਏ ਨੇ, ਹੁਣੇ ਭੱਜ ਕੇ ਫੜ ਕੇ ਲੈ ਕੇ ਆਏ ਇਹਨੂੰ।
ਦੌੜਾ ਕਿਹੜਾ ਦੰਦ ਲੱਗ ਜਾਣੇ।
ਦੰਦ ਲੱਗ ਜਾਣੇਗੇ।
ਉਹ ਗੜੀ ਚੀਕਾਂ ਮਾਰਦਾ ਪਿਆ।
ਇਹਨੂੰ ਅੰਦਰ ਛੱਡੋ ਇਹਨੂੰ, ਇਹਨੇ ਇਹਨੇ ਭੋਏ ਬੜਾ ਚੜਿਆ ਇਹ ਆਖਰ ਕੇ।
ਇਹਨੂੰ ਖੁੱਲੇ ਦੀ ਸੰਗ।
ਆਹ ਭੱਜਦਾ ਚੱਲ ਅੰਦਰ।
ਉਹ ਕੁੱਤੇ ਕੁਛ ਨਹੀਂ ਲੱਗਿਆ ਇਹਨੂੰ।
ਨਹੀਂ, ਉਹ ਡਰ ਗਿਆ ਕਿ ਮੈਂ ਭੱਜੇ ਵੀ ਗਏ।
ਹੂੰ ਹੂੰ, ਇਹ- ਇਹ।
ਉਹ ਕੁੱਤਾ ਕਿਹੜਾ?
ਜਾਣੀਆਂ ਤੇਰੇ ਤੈਨੂੰ ਮੈਂ ਦੱਸਤਾ ਈ ਓ।
ਅੱਛਾ, ਰੋਣੀ।
ਤੂੰ ਭੋਏ ਚੜਿਆ ਮਹਾ ਕਿਤੇ। ਹੂੰ, ਕੀ ਖੁਰ ਦੱਸਾਂ। ਲੈ ਵੀ ਚੱਲੇ ਆ ਮੰਮੀ ਡੈਡੀ ਨੇ ਬਾਜ਼ਾਰ ਤੇ ਇੱਕ ਵਧੀਆ ਜੀ ਚੀਜ਼ ਲੱਗੇ ਲਿਆਉਣ। ਮੈਂ ਬਣਾਈ ਯਾਰ, ਬਹੁਤ ਜੀ ਡਿਆ ਕਰਨ, ਮੈਂ ਸਰਦੀਆਂ ਜਾਣ ਡੀਆਂ ਵਾਂ ਤੇ ਫਿਰ ਕੋਈ ਚੀਜ਼ ਬਣਾ ਲਈਏ ਆਪਾਂ ਘੈਂਟ ਜੀ।
ਕੁੱਤਾ ਫੇਰ ਨਾ ਬਾਹਰ ਆ ਜਾਏ।
ਲੈ ਵੀ ਇਧਰ ਵੇਖ ਸਿੰਘ ਕਰੀਮ ਰੋਲ ਆਏ ਮੁੰਡਿਓ, ਕਰੀਮ ਰੋਲ ਖਾਈਏ। ਤੇ ਅੱਜ ਕੀ ਬਣਨ ਲੱਗਾ ਮੰਮੀ?
ਸਾਗ ਤੇ ਮਕਈ ਦੀਆਂ ਰੋਟੀਆਂ
ਸਾਗ ਬਣਿਆ ਪਿਆ, ਬਸ ਮੱਕੀ ਦੀ ਰੋਟੀ ਮੇਰਾ ਖਾਣ ਨੂੰ ਬੜਾ ਜੀ ਡਿਆ ਕਰਨ, ਮੈਂ ਕਿਹਾ ਚੱਲ ਖਾਂਦੇ ਆ।
ਖਾਂਦੇ ਆ। ਆਹ ਮੈਨੇ ਹਾਫ ਦਿੱਤਾ ਭਾਜੀ ਨੇ, ਦੁਕਾਨ ਵਾਲੇ ਨੇ। ਦੋ ਕਰੀ ਉਹਨੂੰ ਉਹ ਦੇ ਤੇ ਆਹ ਅੱਧਾ ਦੇ ਦਿੱਤਾ ਉਹਨੇ।
ਚੱਲ ਕੋਈ ਨੀ।
ਪਤਾ ਨਹੀਂ ਲੱਗਾ ਹੋਣਾ ਨਾ, ਟਿਸ਼ੂ ਪੇਪਰ ਚ ਲਪੇਟੇ ਸੀ ਉਹਨੇ।
ਹੂੰ
ਚਲੋ।
ਲੈ ਵੀ ਅੱਜ ਬਣੂਗੀ ਮੱਕੀ ਦੀ ਰੋਟੀ ਤੇ ਨਾਲੇ ਸਾਗ।
ਹੂੰ।
ਬੜਾ ਜੀ ਡਿਆ ਸੀ ਯਾਰ ਕਰਨ, ਮੈਂ ਚੱਲ ਖਾਣੇ, ਕੋਈ ਚੱਕਰ ਨਹੀਂ। ਵਿੱਚ ਵੀ ਪਨੀਰ ਲਿਆਂਦਾ ਨਾ, ਮਾੜਾ ਜਿਹਾ ਪਾ ਲਿਆ ਉਹਦੇ ਵਿੱਚ ਸਾਗ ਦੇ। ਕਿੰਨਾ ਟਾਈਮ ਲੱਗੂ? ਭੁੱਖ ਵੀ ਬੜੀ ਲੱਗੀ।
ਹੁਣ ਟਾਈਮ ਲੱਗ ਹੀ ਜਾਣਾ ਹੁਣ।
ਟਾਈਮ ਲੱਗੇਗਾ।
ਹਮ।
ਲੈ ਵੀ ਇਧਰ ਕਰ ਗੱਲ, ਪਨੀਰ ਰਾੜ ਕੇ ਪਾਉਣਾ ਹੁਣ।
ਆਹੋ, ਮੈਂ ਮਾੜਾ ਅੱਧੀ ਐ ਖੜਕੇ ਵਾਂਗੂ ਤੜਕੇ ਲਗਾ ਹੋ ਜਾਣਾ ਕੰਮ।
ਖੜਕੇ ਤੜਕੇ ਵਾਲਾ ਪਨੀਰ ਖਾਵਾਂਗੇ ਅੱਜ, ਖੜਕੇ ਤੜਕੇ ਵਾਲਾ।
ਹੋਰ।
ਇਹ ਸਾਗ ਥੋੜਾ ਜਿਹਾ ਹੈਗਾ ਸੀ, ਇਹ ਮੈਂ ਪਿੰਡੋਂ ਲੈ ਕੇ ਆਇਆ। ਰਾਤੀ ਮੈਂ ਗਿਆ ਨਾ ਨਾਨਕੇ ਤੇ ਮਾਮੀ ਉਹਨਾਂ ਨੇ ਬਣਾਇਆ ਸੀ, ਬਣਾਇਆ ਸੀ।
ਮਨਾਇਆ ਕਿ ਬੁਲਾਇਆ? ਬਣਾਇਆ ਸੀ।
ਹੁਣ ਮਾੜੀ ਕਿ ਹੁਣ ਐਮ ਦੀ ਆਵਾਜ਼ ਆ ਗਈ ਆ।
ਮਨਾਇਆ ਤੂੰ ਕਹਿਣ ਡਿਆ। ਅਹ, ਮੈਂ ਮਨਾਇਆ ਸੀ ਤੇ ਉਹ ਕੇਕ ਮਨਾਇਆ ਵਾ।
ਬਣਾਇਆ ਸੀ ਯਾਰ, ਬਣਾਇਆ ਸੀ, ਬਣਾਇਆ ਸੀ ਸਾਗ ਤੇ ਫਿਰ ਮੈਂ ਨਾਲ ਹੀ ਲੈ ਆਂਤਾ।
ਜਾ ਕੰਮ ਕਰ ਜਾ ਕੇ।
ਮੈਂ ਚੱਲ ਖਾਵਾਂਗੇ ਤੇ ਨਾਲੇ ਬਣਾਉਂਦੇ ਆ ਮੱਕੀ ਦੀਆਂ ਰੋਟੀਆਂ। ਇੱਧਰ ਲੱਗੇ ਮੰਮੀ ਆਟਾ ਗੁੰਨਣ। ਅਭੀ ਭਲਾ ਬਣਾਉਣੀ ਆ ਕਿੱਦਾਂ ਵਾ? ਜਿੱਦਾਂ ਹੁਣ ਕਿ ਪਾਪੜ ਜੇ ਨਾ ਬਣ ਜਾਣ, ਜਿੱਦਾਂ ਰੋਟੀਆਂ ਵਾਂਗੂ ਲਾਤੀਆਂ ਪੋਲੀਆਂ ਜੀਆਂ, ਉਹਦੀਆਂ ਲੱਤ ਉਦਾਂ ਦੀਆਂ ਲੱਥਾਂ, ਫਿਰ ਮੈਨੂੰ ਮਜ਼ਾ ਆਉਂਦਾ ਖਾਣ 'ਚ ਰੋਟੀ ਦਾ।
ਓਦਾਂ ਹੀ ਲਾਉਣੀਆਂ।
ਜਦੋਂ ਪਾਪੜ ਜੇ ਬਣ ਜਾਂਦੇ ਫਿਰ ਬੁਰਕੀ ਨਹੀਂ, ਫਿਰ ਇਹਨਾਂ ਲਬੇੜੀ ਨਹੀਂ ਆਉਂਦੀ ਰੋਟੀ ਦੀ ਜਿਹੜੀ ਬਾਈਟ ਹੁੰਦੀ ਹੈ। ਲੈ ਵੀ ਕਰ ਗੱਲ, ਅੱਜ ਪਾਪਾ ਬਣਿਆ ਹੀਰਾ ਪਨੀਰ ਵਾਲੇ। ਕਰ ਗੱਲ ਵੇ, ਘੁੰਮਦੀ ਕਿ ਨਹੀਂ ਕਰਸੀ ਪੂਰੀ ਐ।
ਛੋਲੇ ਕੱਟਣੇ ਵਾਲੇ ਛੱਡੇ ਤੇ ਦੁਪਹਿਰੇ।
ਹਾਂ।
ਪਾਪਾ ਨੇ ਲਿਆਂਦੇ ਸੀ।
ਅਸੀਂ ਵੀ ਦਾਲ ਦੇ ਪਏ।
ਮੰਮੀ ਨੂੰ ਤਾਂ ਬਸ ਇਹੀ ਹੁੰਦਾ ਕਿ ਫਰਿੱਜ ਦੇ ਕੱਪੜੇ ਥੱਲੋਂ ਕੋਈ ਪੈਸਾ ਮੈਨੂੰ ਲੱਭ ਹੀ ਜਾਵੇ। ਇੱਥੇ ਹੀ ਪੈਸੇ ਰੱਖੇ ਹੁੰਦੇ ਆ ਨਾ, ਮੰਮੀ ਨੂੰ ਬਸ ਹੁੰਦਾ ਕਿ ਮੈਨੂੰ ਕੋਈ ਪੈਸਾ ਲੱਭ ਜੇ ਤੇ ਮੈਂ ਨਾਲ ਹੀ ਕੋਈ ਨਾ ਕੋਈ ਚੀਜ਼ ਬਣਾਉਣ ਨੂੰ ਜਾਂ ਖਾਣ ਨੂੰ ਕੋਈ ਲੈ ਆਵਾਂ, ਜਾਂ ਫਿਰ ਮਾਰ ਕੇ ਤੇ ਹੈ ਹੀ ਆ ਫਿਰ, ਹਨਾ ਅੰਮੀ?
ਆਪਣੇ
ਅੰਮੀ ਖਾ ਖਾ- ਖਾਦੇ ਜੇ ਕਿ ਨਹੀਂ ਮਾਰ ਕੇ ਕਿ ਨਹੀਂ?
ਖਾਦੇ, ਸਾਰੇ ਖਤਮ ਕਰਤੇ।
ਕਰਤੇ ਖਤਮ? ਕੋਈ ਨਹੀਂ, ਕੋਈ ਗੱਲ ਨਹੀਂ, ਖਾਣੇ ਚਾਹੀਦੇ ਯਾਰ। ਨਾ ਨਾ ਐਵੇਂ ਨਾ ਖਾਇਆ ਕਰੋ ਯਾਰ, ਕਮੈਂਟ ਕਰਿਆ ਕਰੋ, ਮਾਰ ਕੇ ਨਹੀਂ ਖਾਣੇ ਚਾਹੀਦੇ। ਇੱਧਰ ਵੇਖ ਕਰ ਗੱਲ,
ਮੜ ਜੇ ਲਈ ਮੈਂ ਫਿਰ ਮੈਂ।
ਹੀਰਾ ਪਨੀਰ ਵਾਲਾ ਅੱਜ ਆਇਆ ਵਾ ਘਰੇ ਸਾਡੇ, ਹੀਰਾ ਪਨੀਰ ਵਾਲਾ। ਮੈਂ ਵੀ ਕਰ ਗੱਲ, ਅੱਜ ਹੈਲਪ ਹੋਣ ਡਈ ਫਿਰ ਨਾਲ ਮੰਮੀ ਦੇ ਯਾਰ, ਹੈਲਪ ਕਰਾ ਦੀ ਯਾਰ, ਮੰਮੀ ਵਿਚਾਰੀ ਠੀਕ ਨਹੀਂ ਸੀ, ਇਸ ਕਰਕੇ ਮੈਂ ਚਲੋ ਹੈਲਪ ਕਰਾ ਦੇਣੀ ਚਾਹੀਦੀ।
ਆਹ ਤੇ ਉਹ ਹੂੰ। ਇਹ ਬਣਾ ਕੇ ਵੇਖ ਕਿੱਡਾ ਵਧੀਆ।
ਹੂੰ ਸਾਗ ਤੇ ਲੱਗਣ ਥੋੜਾ ਜਿਹਾ ਡਿਆ ਸੀ ਡੱਬੀ ਜਿਹੇ ਤੇ ਕਿੰਨਾ ਆਣਾ।
ਵੱਡੀ ਮਾਮੀ ਮੈਂ ਨਿੱਕੀ ਨੇ ਬਣਾਏ ਆ।
ਸਾਗ ਟੇਸਟ ਵੇਖਣਾ।
ਨਿੱਕੀ ਮੰਮੀ ਨੇ।
ਉਹ ਤੇ ਪਿੰਡ ਨਾ ਆਪਣੇ
ਐਂਡ ਐਂਡ ਗੱਲਬਾਤ ਅੰਗ ਅੰਗ ਫੜਕਾ, ਸਾਗ ਨੂੰ ਲੱਗਾ ਤੜਕਾ ਤੇ ਹਾਂ ਅੰਗ ਅੰਗ ਫੜਕਾ।
ਸਾਗ ਨੂੰ ਲੱਗਾ ਤੜਕਾ ਤੇ ਅੰਗ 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 ਵੜਕਾ, ਅੰਗ ਅੰਗ ਵੜਕਾ।
ਜੱਸੀ ਮਾਮੀ ਤੇ ਨਾਨਕੇ ਗਈ ਸੀ।
ਹਾਂਜੀ ਮੰਮੀ। ਹੈਂ, ਨਹੀਂ ਨਹੀਂ, ਆ ਗਏ ਸੀ ਉਹ।
ਉਹ ਕਹਿੰਦੀ ਮੈਂ ਤਿੰਨ ਚਾਰ ਦਿਨ ਰਹਿ ਕੇ ਆਈ ਆ।
ਨਹੀਂ ਨਹੀਂ, ਆ ਗਏ ਸੀ ਉਹ।
ਪਲੇਟ ਫੜਾ ਦੇ।
ਮੈਂ ਇਧਰ ਵੈਸੇ ਦੇਸੀ ਘਿਓ ਲਾ ਕੇ ਵੰਡਿਆ। ਨਹੀਂ ਭਰਾਵਾ, ਦੇਸੀ ਘਿਓ ਨਹੀਂ ਹੈ, ਦੂਸਰਾ ਮੇਰੇ ਫ- ਡਾਲਟਾ ਵਾ। ਇਹ ਡਾਲਟਾ ਬੁੱਕਣ ਡਿਆ ਵੀਰ। ਤੇ ਇੱਧਰ ਲੱਥਾਂ ਦੇ ਨਾਲ ਨਾਲ ਇਹ ਕੀ ਹੈ ਸਿੰਪਲ ਦੂਸਰੀਆਂ ਡੀ ਮਿਲਾਉਣ ਜੇ।
ਨਾ ਨਾ, ਜਵਾਰ ਵਾਲੀਆਂ ਜੇ ਆਟਾ ਮਿਕਸ ਕੀਤਾ ਵਾ ਉਦਾਂ ਮੈਂ ਪਤਾ ਲੱਗਣੀਆਂ।
ਅੱਛਾ ਅੱਛਾ, ਵਿੱਚ ਆਟਾ ਮਿਕਸ ਕੀਤਾ। Okay, so good.
ਲੈ ਵੀ ਘਰ ਗੱਲ ਰੋਟੀ ਤੇ ਬਣਾ ਲਈ ਹੈ ਮੰਮੀ ਨੇ, ਇਧਰ ਸਾਗ ਡੇ ਗਰਮ ਕਰਨ ਤੇ ਨਾਲ ਮੈਂ ਕੁਲਚਾ ਮੰਗਾਈ ਮੱਖਣ ਟਿੱਕੀ, ਮੈਂ ਮੈਂ ਮੱਖਣ ਟਿੱਕੀ ਵੀ ਖਾਵਾਂਗੇ। ਲੈ ਵੀ ਅੱਜ ਤੇ ਕੋਈ ਮੂਵੀ ਨਹੀਂ ਲੱਭੀ ਤੇ ਅੱਜ ਚੈਨਲ ਹੀ ਲਾ ਲਈ ਅਸੀਂ। ਨਾਲ ਨਾਲ ਖਾਂਦੇ ਆ ਮੱਕੀ ਦੀ ਆਪਾਂ ਰੋਟੀ, ਕਿਉਂਕਿ ਨਾਲ ਨਾਲ ਫਿਰ ਜੇ ਫਿਲਮ ਕੋਈ ਲੱਗੀ ਹੋਵੇ ਨਾ ਸੀਰੀਅਸ ਜੀ ਕੋਈ ਘੈਂਟ ਜੀ, ਤੇ ਫਿਰ ਰੋਟੀ ਖਾਣ ਦਾ ਮਜ਼ਾ ਆਉਂਦਾ ਸਾਰਿਆਂ ਨੂੰ। ਵੀ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰਦੇ, ਸ਼ੇਅਰ ਕਰ ਦਿਓ ਤੇ ਜੁੜੇ ਰਹੋ ਸਾਰੇ ਇਦਾਂ ਵਲੋਗਾਂ ਦੇ ਨਾਲ। ਤੇ ਚੰਗਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।